ਸਤਿ ਸ਼੍ਰੀ ਅਕਾਲ, ਠੀਕ ਹੈ, ਜੋ ਰਣਜੀਤ ਬਾਵੇ ਵੀਰ ਦਾ ਬੀਤੇ ਦਿਨੀਂ ਗਾਣਾ ਆਇਆ ਮੇਰਾ ਕੀ ਕਸੂਰ, ਠੀਕ ਹੈ, ਬਹੁਤ ਸੋਹਣਾ ਗਾਇਆ ਵੀਰ ਨੇ, ਠੀਕ ਹੈ, ਬਹੁਤ ਸੋਹਣਾ ਲਿਖਿਆ ਭਾਈ ਵੀਰ ਸਿੰਘ ਜੀ ਨੇ, ਠੀਕ ਆ। ਪਰ ਅੱਜ ਕੱਲ੍ਹ ਕੁਝ ਲੋਕ ਨੇ ਤੇ ਟੀਕਾ ਟਿੱਪਣੀ ਕਰਦੇ ਪਏ ਨੇ, ਹਨਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹਨਾ, ਜਿਹੜਾ ਕੌੜਾ ਸੱਚ ਆ, ਉਹ ਕਿਸੇ ਨੂੰ ਪਸੰਦ ਨਹੀਂ ਆਉਂਦਾ ਹੁੰਦਾ ਵੀਰੇ, ਠੀਕ ਹੈ। ਰਣਜੀਤ ਬਾਵੇ ਵੀਰ ਦੀ ਸਪੋਰਟ 'ਚ ਕੁਝ ਲਾਈਨਾਂ ਅਰਜ਼ ਕਰਦੇ ਆ, ਠੀਕ ਹੈ। ਉਮੀਦ ਆ ਤੁਹਾਨੂੰ ਪਸੰਦ ਆਉਣਗੀਆਂ, ਸੁਣ ਕੇ ਜਰਾ ਵੀਰੇ।
ਹੋ ਗਊ ਮਾਤਾ ਕਹਿੰਦੇ ਰਹਿੰਦੇ ਓ, ਗਊਸ਼ਾਲਾ ਕਿਉਂ ਬਣਵਾਉਂਦੇ ਨਹੀਂ? ਜੋ ਰੁਲਣ ਫਿਰਦੀਆਂ ਸੜਕਾਂ ਤੇ, ਉਹ ਮਾਵਾਂ ਘਰੇ ਲਿਆਉਂਦੇ ਨਹੀਂ। ਅੱਜ ਕੇਸ ਹੋਇਆ ਏ ਗਾਣੇ ਤੇ, ਅੱਜ ਕੇਸ ਹੋਇਆ ਏ ਗਾਣੇ ਤੇ, ਰਲ ਚੋਰਾਂ ਕੁੱਤੀ ਠੱਗਦੀ ਆ। ਨਾ ਫਿਕਰ ਕਰੀਂ ਰਣਜੀਤ ਬਾਵਿਆ, ਵੇ ਸੱਚ ਨੂੰ ਫਾਂਸੀ ਲੱਗਦੀ ਆ। ਹੋ ਨਾ ਫਿਕਰ ਕਰੀਂ ਰਣਜੀਤ ਬਾਵਿਆ,
ਓਏ ਸੱਚ ਨੂੰ ਫਾਂਸੀ ਲੱਗਦੀ
ਆ। ਹੋ ਮਾੜੀ ਸੋਚ ਨੂੰ ਲਾਹਨਤ ਪੈਂਦੀ ਏ, ਨਾ ਮਾੜੇ ਇਹਦੇ ਬੋਲ ਓਏ। ਗਿਰੇਬਾਨ ਦੇਖੇ ਤੂੰ ਲੋਕਾਂ ਦੇ, ਕਦੇ ਖੁਦ ਦਾ ਖੁਦ ਫਰੋਲ ਓਏ। ਮੂੰਹ ਗਰੀਬ ਦੇ ਗੋਲਕ ਤਾਲੇ ਨੂੰ, ਮੂੰਹ ਗਰੀਬ ਦੇ ਗੋਲਕ ਤਾਲੇ ਨੂੰ, ਸੱਚੀ ਗੱਲ ਤਾਂ ਕੌੜੀ ਲੱਗਦੀ ਆ। ਓ ਨਾ ਫਿਕਰ ਕਰੀਂ ਰਣਜੀਤ ਬਾਵਿਆ, ਵੇ ਸੱਚ ਨੂੰ ਫਾਂਸੀ ਲੱਗਦੀ ਆ।
ਨਾ ਫਿਕਰ ਕਰੀਂ ਰਣਜੀਤ ਬਾਵਿਆ, ਓਏ ਸੱਚ ਨੂੰ ਫਾਂਸੀ ਲੱਗਦੀ ਆ।
ਸਲਾਮ ਏ ਮੇਰਾ ਵੀਰ ਸਿੰਘ ਨੂੰ ਓਏ, ਜਿਹਨੇ ਅੱਖਰ ਪਰੋਏ ਨੇ। ਜੋ ਖੁਦ ਨੂੰ ਕਹਿੰਦੇ ਰਹਿਣ ਭਾਰਤੀਏ, ਅੱਜ ਅੰਧ ਵਿਸ਼ਵਾਸੀ ਖੋਏ ਨੇ। ਸੱਚ ਸੁਰਜੀਤ ਹੋਵੇ ਨਾ ਸਿਮਰ ਸਿਆਂ, ਹੋ ਸੱਚ ਸੁਰਜੀਤ ਹੋਵੇ ਨਾ ਸਿਮਰ ਸਿਆਂ, ਕਲਯੁਗੀ ਹਵਾ ਜੋ ਵਗਦੀ ਆ। ਨਾ ਫਿਕਰ ਕਰੀਂ ਰਣਜੀਤ ਬਾਵਿਆ, ਵੇ ਸੱਚ ਨੂੰ
ਫਾਂਸੀ ਲੱਗਦੀ ਆ।
ਓ ਨਾ ਫਿਕਰ
ਕਰੀਂ ਰਣਜੀਤ ਬਾਵਿਆ,
ਓਏ ਸੱਚ ਨੂੰ ਫਾਂਸੀ
ਲੱਗਦੀ ਆ।
ਹਾਂਜੀ ਵੀਰੇ, ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਆ, ਤਾਂ ਕਿ ਵੀ ਰਣਜੀਤ ਬਾਵੇ ਠੀਕ ਹੈ, ਸਾਰਿਆਂ ਨੇ ਸ਼ੇਅਰ ਕਰਨਾ ਵੀਰੇ ਵੱਧ ਤੋਂ ਵੱਧ।
ਜੀ।